ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਆਮ ਖਾਸ ਬਾਗ, fatehgarhsahib ਵਿਖੇ ਆ ਇਹ। ਉਹਨਾਂ ਪੁਰਾਣਿਆਂ ਟਾਈਮਾਂ ਦਾ, ਜਦੋਂ ਦਿੱਲੀ ਤੋਂ ਚੱਲ ਕੇ ਦਿੱਲੀ ਦੇ ਜਿਹੜੇ ਹਾਕਮ ਸੀ, ਜਦੋਂ ਗਾਂਹ ਲਾਹੌਰ ਪਾਕਿਸਤਾਨ ਦੇ ਵਿੱਚ ਜਾਂਦੇ ਸੀ, ਉਹ ਇਸ ਜਗ੍ਹਾ ਦੇ ਉੱਤੇ ਆ ਕੇ ਠਹਿਰ ਕਰਦੇ ਸੀ ਆਪਦੀ। ਉਹਨਾਂ ਨੇ ਆਪਦੀ ਠਹਿਰ ਵਾਸਤੇ ਬਣਾਇਆ ਸੀ ਆਮ ਖਾਸ ਬਾਗ। ਪਰ ਦੇਖ ਲਓ ਕੁਦਰਤ ਦੇ ਰੰਗ ਤੇ ਗੁਰੂ ਸਾਹਿਬ ਦੀ ਕਿਰਪਾ, ਹਨਾ, ਇਹ ਅੱਜ ਖੰਡਰ ਬਣੇ ਪਏ ਆ, ਇੱਥੇ ਹੈ ਹੀ ਕੋਈ ਨਹੀਂ। ਉਹ ਕਿੱਥੇ ਆ ਤੂੰ ਔਰੰਗਜ਼ੇਬ? ਉਹ ਕਿੱਥੇ ਆ ਜ਼ਕਰੀਆ ਖਾਨ? ਜਿਹੜੇ ਇੱਥੇ ਲਿਆ ਕੇ ਕੈਦੀਆਂ ਨੂੰ ਵਿੱਚ ਰੱਖਦੇ ਸੀ ਤੇ ਇੱਥੇ ਕੈਦੀਆਂ ਨੂੰ ਫਾਂਸੀ ਦਿੰਦੇ ਸੀ, ਹੈਂ? ਤੇ ਆਹ ਤੁਹਾਡਾ ਖੰਡਰ ਬਣਿਆ ਪਿਆ ਤੁਹਾਡਾ ਕੰਜਰੋ ਸਾਰਾ ਕੁਛ, ਹੈਂ? ਤੇ ਉਧਰ ਵੇਖ ਲਓ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ, ਹੈਂ? ਤੇ ਉਧਰ ਮਹਿਫਲਾਂ ਲੱਗੀਆਂ, ਇੰਨੀ ਸੰਗਤ ਨਤਮਸਤਕ ਹੁੰਦੀ ਹੈ, ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਆ ਉੱਥੇ। ਤੇ ਆਹ ਪਈਆਂ ਤੁਹਾਡੀਆਂ ਭੱਠੀਆਂ, ਆਹ ਪਈਆਂ ਭੱਠੀਆਂ ਬੰਦ ਕੀਤੀਆਂ। ਤੇ ਉਧਰ ਵੇਖੋ ਮਾਤਾ ਗੁਜਰ ਕੌਰ, ਜਿੱਥੇ ਠੰਡਾ ਬੁਰਜ ਜਿੱਥੇ ਤੁਸੀਂ ਰੱਖਿਆ ਸੀ, ਉੱਥੇ ਜਿੱਥੇ ਉਹਨਾਂ ਦੇ ਪੈਰ ਪੈ ਗਏ, ਜਿੱਥੇ ਮਾਤਾ ਗੁਜਰ ਕੌਰ ਬਹਿ ਗਈ, ਤੇ ਉਹ ਜਗ੍ਹਾ ਵੀ ਅੱਜ ਵੇਖ ਲਓ ਜਾ ਕੇ, ਤੇ ਆਹ ਜਗ੍ਹਾ ਵੀ ਵੇਖ ਲਓ। ਬਹੁਤ ਆਪਦੇ ਜਨੇ ਤੁਸੀਂ ਸ਼ੌਂਕ ਨਾਲ ਆਪਦੀ ਅਯਾਸ਼ੀ ਵਾਸਤੇ ਇਹ ਚੀਜ਼ਾਂ ਬਣਾਈਆਂ ਸੀ, ਤੇ ਪਰ ਆਹ ਦੇਖੋ ਤੁਹਾਡਾ ਮੰਨ ਲਓ ਹਾਲ ਵੇਖ ਲਓ ਇਹਨਾਂ ਲੋਕਾਂ ਦਾ, ਆਹ ਹੁੰਦਾ ਹਾਲ। ਤੇ ਉੱਥੇ ਮਹਾਰਾਜ ਦੀ ਕਿਰਪਾ ਦੇ ਨਾਲ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਤੁਸੀਂ ਬੱਚੇ ਸ਼ਹੀਦ ਕੀਤੇ ਸੀ ਨਾ, ਤੇ ਉਹ ਜਗ੍ਹਾ ਤੇ ਵੀ ਜਾ ਕੇ ਦੇਖ ਲਓ। ਉਹ ਜਗ੍ਹਾ ਦੇ ਉੱਤੇ ਅੱਜ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਆ। ਆਹ ਪੋਹ ਦੇ ਦਿਨਾਂ ਦੇ ਵਿੱਚ ਇੰਨੀ ਸੰਗਤ ਨਤਮਸਤਕ ਹੁੰਦੀ ਹੈ ਉੱਥੇ, ਲੱਖਾਂ ਕਰੋੜਾਂ ਅਰਬਾਂ ਦੀ ਤਾਦਾਦ ਦੇ ਨਾਲ ਸੰਗਤ ਆਉਂਦੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ। ਤੇ ਆਹ ਤੁਹਾਡਾ ਆਮ ਖਾਸ ਬਾਗ ਆ ਪਿਆ। ਇਹ ਵੀ ਆਪਣੇ ਬੱਚਿਆਂ ਨੂੰ ਦਿਖਾਇਆ ਕਰੋ, ਜਦੋਂ ਆਪਾਂ fatehgarhsahib Sirhind ਆਉਣੇ ਆ, ਇਹ ਵੀ ਦਿਖਾਇਆ ਕਰੋ ਵੀ ਆਹ ਦੇਖੋ ਪੁੱਤ, ਆਹ ਉਦੋਂ ਇਹਨਾਂ ਨੇ ਬਣਾਏ ਸੀ ਆਮ ਖਾਸ ਬਾਗ, ਹੈਂ, ਆਪਦੀ ਅਯਾਸ਼ੀ ਵਾਸਤੇ, ਆਪਦੇ ਇੱਥੇ ਰਹਿਣ ਵਾਸਤੇ ਬਣਾਏ ਸੀ। ਇਹਨਾਂ ਦੇ ਵਿੱਚ ਦੀ ਪਾਣੀ ਚੱਲਦਾ ਹੁੰਦਾ ਸੀਗਾ ਉਦੋਂ। ਇਹ ਆ ਉਹਨਾਂ ਟਾਈਮਾਂ ਦੇ ਇਹ ਏਸੀ ਆ, ਆਪਾਂ ਕਹਿ ਸਕਦੇ ਹਾਂ ਵੀ ਏਸੀ ਸੀ ਇਹ ਬਣੇ। ਇੱਥੇ ਫੁਹਾਰੇ ਚੱਲਦੇ ਹੁੰਦੇ ਸੀ ਇਹਨਾਂ ਦੇ ਵਿੱਚ, ਇਹਨਾਂ ਦੇ ਵਿੱਚ ਆਹ ਪਾਣੀ ਦੇ ਨਾਲ ਭਰੇ ਹੁੰਦੇ ਸੀ ਸਾਰੇ ਦੇ ਸਾਰੇ। ਪਰ ਵੇਖੋ ਕੁਦਰਤ ਦੀ ਕਰੋਪੀ ਉਹਨਾਂ ਬੰਦਿਆਂ ਦੇ ਉੱਤੇ, ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਤੇ ਗੁਰੂ ਸਾਹਿਬ ਦੇ ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕੀਤਾ ਸੀ, ਉਹਨਾਂ ਦਾ ਦੁਨੀਆ ਦੇ ਉੱਤੇ ਨਾਂ ਰਹਿੰਦੀ ਦੁਨੀਆ ਤਾਈਂ ਨਾਂ ਰਹਿਣਾ ਉਹਨਾਂ ਦਾ। ਕੁਛ ਕਰ ਦਿਓ ਤੁਸੀਂ, ਸਿੱਖ ਕੌਮ ਖਤਮ ਨਹੀਂ ਹੁੰਦੀ।
ਆ ਵੇਖ ਲਓ, ਇਹ ਬਹੁਤ ਵੱਡਾ ਹੈ ਬਾਗ ਇਹ। ਪਹਿਲਾਂ ਵੀ ਪਿੱਛੇ ਵੀਡੀਓ ਬਣਾਈਆਂ, ਜਿੱਥੇ ਕੈਦੀਆਂ ਨੂੰ ਰੱਖਦੇ ਸੀ ਅੰਦਰ ਇਹ, ਜਿੱਥੇ ਫਾਂਸੀ ਦਿੰਦੇ ਸੀ ਹਕੂਮਤ ਦੇ ਜਿਹੜੇ ਰਾਜੇ ਕਹਾਉਂਦੇ ਸੀਗੇ ਉਦੋਂ ਦੇ।